ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਤਿੰਨ ਬੰਦੇ ਉਹ ਉੱਥੇ ਜੇਲ੍ਹ ਦੇ ਵਿੱਚ ਨੇ ਜਿਨ੍ਹਾਂ ਦਾ ਪਿਛਲਾ ਪਿਛੋਕੜ ਜਿਹੜਾ ਬੜਾ ਖਤਰਨਾਕ ਰਿਹਾ, ਜਿਨ੍ਹਾਂ ਦੇ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ, ਉਹਦੇ ਨਾਂ ਤੋਂ ਤੁਸੀਂ ਸੂਬਾ ਸਿੰਘ ਤੇ ਬੜੇ ਬੰਦੇ ਨੇ, ਪਰ ਸੂਬਾ ਸਰਹੰਦ ਅਖਵਾਉਣਾ ਉਹ ਕਿੱਡਾ ਕੁ ਆਪਣੇ ਆਪ ਜ਼ਾਲਮ ਅਫਸਰ ਹੋਊਗਾ ਜਿਹਨੇ। ਤੇ ਨਾਲ ਜਿਹੜੇ ਡੀਐਸਪੀ ਹੈ ਗੁਰਬਚਨ ਸਿੰਘ, ਉਹ ਵੀ ਆਪਣੇ ਆਪ ਨੂੰ ਬਾਬੇ ਮਾਣੋ ਚਾਹਲ ਦਾ ਨਾਂ ਨਾਲ ਲਾ ਕੇ ਤੇ ਗੁਰਬਚਨ ਸਿੰਘ ਮਾਣੋ ਚਾਹਲ ਅਖਵਾਉਂਦਾ। ਹੁਣ 10 ਤਰੀਕ ਨੂੰ ਸੰਨੀ ਤੇ ਹਮਲਾ ਹੁੰਦਾ, 11 ਤਰੀਕ ਨੂੰ ਪਤਾ ਲੱਗਦਾ, 11 ਤਰੀਕ ਨੂੰ ਇਹਦੇ ਬ੍ਰਦਰ ਆਉਂਦੇ, ਮੁਲਾਕਾਤ ਨਹੀਂ ਹੁੰਦੀ। ਅਸੀਂ 12 ਨੂੰ ਇੱਕ ਐਪਲੀਕੇਸ਼ਨ ਦਿੰਦੇ ਹਾਂ ਉੱਥੇ ਅੰਮ੍ਰਿਤਸਰ, ਪ੍ਰੋਪਰ ਡਾਇਰੈਕਸ਼ਨ ਹੁੰਦੀ ਆ ਸੁਪਰਡੈਂਟ ਜੇਲ੍ਹ ਪਟਿਆਲਾ ਨੂੰ ਕਿ ਇਹਨਾਂ ਦੀ ਮੁਲਾਕਾਤ ਕਰਵਾਈ ਜਾਵੇ, ਇਹਨੂੰ ਜੇ ਮੈਡੀਕਲ ਹੈਲਪ ਦੀ ਲੋੜ ਹੈ, ਹਸਪੀਟਲਾਈਜੇਸ਼ਨ ਕਰਨ ਦੀ ਲੋੜ ਹੈ, ਉਹ ਹਸਪੀਟਲਾਈਜ਼ ਕੀਤਾ ਜਾਵੇ ਤੇ ਇਹਦੀ ਸਟੇਟਸ ਰਿਪੋਰਟ ਜਿਹੜੀ ਆ ਉਹ ਸਾਨੂੰ ਸਬਮਿਟ ਕੀਤੀ ਜਾਵੇ। ਕੋਈ ਜਿਹੜਾ ਵਾ ਜੀ ਇਹਦੇ ਤੇ ਅਮਲ ਨਹੀਂ ਕੀਤਾ। ਫਿਰ ਜਦੋਂ ਸੰਗਰੂਰ ਸ਼ਿਫਟ ਕਰਤਾ, 16 ਨੂੰ ਫਿਰ ਐਪਲੀਕੇਸ਼ਨ ਦਿੰਦੇ ਹਾਂ। 16 ਨੂੰ ਜਿਹੜਾ ਇਹਨੂੰ ਜਿਹੜਾ ਸੰਗਰੂਰ ਸ਼ਿਫਟ ਕਰ ਦਿੱਤਾ। ਸੰਗਰੂਰ ਜਿਹੜਾ ਵਾ ਉਹਨਾਂ ਨੂੰ ਸੁਪਰਡੈਂਟ ਜੇਲ੍ਹ ਸੰਗਰੂਰ ਨੂੰ ਜਿਹੜੀ ਡਾਇਰੈਕਸ਼ਨ ਕੀਤੀ ਜਾਵੇ ਕਿ ਇਹਦਾ ਪ੍ਰੋਪਰ ਮੈਡੀਕਲ ਜਿਹੜਾ ਉਹ ਕਰਵਾਉਣ। ਤੇ ਹਰ ਇੱਕ ਜੇਲ੍ਹ ਦੇ ਵਿੱਚ ਪਹਿਲਾਂ ਭੇਜਣ ਤੋਂ ਪਹਿਲਾਂ ਬੰਦੇ ਦਾ ਮੈਡੀਕਲ ਹੋਣਾ ਜੀ, ਕਿਉਂਕਿ ਕਿਸੇ ਸੁਪਰਡੈਂਟ ਨੇ ਆਪਣੇ ਜ਼ਿੰਮੇ ਨਹੀਂ ਲੈ ਲੈਣਾ ਜੇ ਬੰਦਾ ਜ਼ਖਮੀ ਹਾਲਤ ਦੇ ਵਿੱਚ ਆਇਆ। ਤੇ ਸੁਪਰਡੈਂਟ ਜੇਲ੍ਹ ਨੇ ਆਪ ਮੈਡੀਕਲ ਕਰਾਉਣਾ, ਮੈਡੀਕਲ ਜਿਹੜਾ ਅਫਸਰ ਹੈਗਾ ਜੇਲ੍ਹ ਦਾ ਉਹਦੇ ਕੋਲੋਂ। ਨਾ 12 ਵਾਲੇ ਆਰਡਰ ਦੇ ਉੱਤੇ ਕੋਈ ਇੰਪਲੀਮੈਂਟੇਸ਼ਨ ਹੈ ਜੀ, ਨਾ 16 ਵਾਲੇ ਆਰਡਰ ਤੇ। ਅੱਜ ਆਣ ਕੇ 10 ਤਰੀਕ ਦੀਆਂ ਸੱਟਾਂ ਤੇ ਅੱਜ ਆਣ ਕੇ ਮੈਡੀਕਲ ਕਰਾਉਣ ਦੇ। ਇਹ ਸਿਰਫ ਇਹ ਨਹੀਂ ਵੀ ਸੰਨੀ ਦਾ ਮੈਡੀਕਲ ਲੇਟ ਕਰਾ ਰਹੇ ਆ, ਉਹਨਾਂ ਅਦਾਲਤ ਦੀ ਜਿਹੜੀ ਆ ਹੁਕਮ ਦੀ ਅਦੂਲੀ ਵੀ ਕੀਤੀ ਹੈ, 12 ਵਾਲੇ ਦੀ ਤੇ 16 ਵਾਲੇ ਦੀ ਵੀ। ਇਹ ਕਰਵਾਏ ਅੰਮ੍ਰਿਤਸਰ ਕੋਰਟ ਦੇ ਵਿੱਚੋਂ। ਪਟਿਆਲਾ ਕੋਰਟ ਦੇ ਵਿੱਚ 15 ਤਰੀਕ ਨੂੰ ਆਰਡਰ ਹੋ ਗਿਆ ਜੀ। ਪਟਿਆਲਾ ਕੋਰਟ ਦਾ ਆਰਡਰ ਵੀ ਨਹੀਂ ਉਹਨਾਂ ਜਿਹੜਾ ਮੰਨਿਆ। ਅੱਜ ਉਹਨਾਂ ਨੇ ਉਸ ਕਰਕੇ ਅੱਜ ਲਿਆਂਦਾ ਵੀ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ 9-10 ਦਿਨ ਦੇ ਬਾਅਦ ਜਿਹੜੀਆਂ ਸੱਟਾਂ ਲੱਗੀਆਂ ਹੁੰਦੀਆਂ ਨਾ, ਬਹੁਤ ਸਾਰੀਆਂ ਗੁੱਝੀਆਂ ਸੱਟਾਂ ਜਾਂ ਨੀਲ ਹੁੰਦੇ ਆ, ਇੱਥੋਂ ਤੱਕ ਕਿ ਜਿਹੜੀਆਂ ਰਗੜਾਂ ਵੀ ਹੁੰਦੀਆਂ ਉਹ ਵੀ ਜਿਹੜੀਆਂ ਉਹ ਡਿਲੂਟ ਹੋ ਜਾਂਦੀਆਂ, ਉਹ ਆਉਂਦੀਆਂ ਨਹੀਂ ਮੈਡੀਕਲ ਦੇ ਵਿੱਚ। ਇਹਨਾਂ ਅਦਾਲਤ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਤੇ ਉਦਣ ਤੋਂ ਲੈ ਕੇ ਅੱਜ ਤੱਕ ਮੈਡੀਕਲ ਨਹੀਂ ਕਰਵਾਇਆ। ਅੱਜ ਵੀ ਮੈਡੀਕਲ ਕਰਵਾਉਣ ਦੇ ਆਏ ਨੇ ਤੇ ਵੇਖੋ ਇੱਥੋਂ ਮੈਡੀਕਲ ਕਰਵਾਇਆ, ਪਰਿਵਾਰ ਆਇਆ, ਉਹਨਾਂ ਨੂੰ ਮਿਲਣ ਦਿਓ।
ਪਿਛਲੇ ਬੰਨਿਓਂ ਕੱਢ ਕੇ ਲੈ ਗਏ ਨੇ। ਇਸ ਕਰਕੇ ਕੋਈ ਕਹਿ ਨਹੀਂ ਸਕਦੇ ਵੀ ਜਿਹੜਾ ਮੈਡੀਕਲ ਕਰਵਾਇਆ ਉਹ ਸਹੀ ਸਲਾਮਤ ਕਰਵਾਇਆ ਹੋਊਗਾ।
ਸਰ, ਜਿਸ ਤਰ੍ਹਾਂ ਜਦੋਂ ਮਾਨਯੋਗ ਅਦਾਲਤ ਦਾ ਫੈਸਲਾ ਹੁੰਦਾ ਕਿ ਉਹਨੂੰ ਜੇਲ੍ਹ ਭੇਜਿਆ ਜਾਂਦਾ ਉਹਨੂੰ ਸਜ਼ਾ ਦੇ ਲਈ, ਪਰ ਉੱਥੇ ਇਸ ਤਰ੍ਹਾਂ ਦਾ ਹਮਲਾ ਹੋਣਾ, ਉਸ ਚੀਜ਼ ਨੂੰ ਕਿਵੇਂ?
ਇਹ ਬੇਹੱਦ ਮਾੜੀ ਗੱਲ ਹੈ ਜੀ। ਵੇਖੋ, ਇਸ ਚੀਜ਼ ਦਾ ਇੱਕ ਬੰਦਾ ਦੋਸ਼ੀ ਆ, ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਆ ਉਹਦੀ ਨੋਟਸ ਲੈਣਾ ਸੁਪਰਡੈਂਟ ਜੇਲ੍ਹ ਨੇ। ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਵੀ ਨੋਟਸ ਸੁਪਰਡੈਂਟ ਜੇਲ੍ਹ ਨੇ ਲੈਣਾ। ਇਹ ਬਾਇਸਡ ਨਹੀਂ ਹੋ ਸਕਦਾ, ਦੋਵਾਂ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣੀ। ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਵੀ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ, ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ।
ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ, ਕਿੱਦਾਂ ਦਾ ਤਸੱਦਦ ਜਿਹੜਾ ਕੀਤਾ ਗਿਆ?
ਨਹੀਂ ਹੋਈ।
ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਉਹ ਕਹਿ ਰਹੇ ਆ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਆ ਕਿ ਕੀ?
ਇਹਦੇ 'ਚ ਕੋਈ ਸ਼ੱਕ ਨਹੀਂ, ਕੇਸਾਂ ਤੋਂ ਫੜ ਕੇ ਧੋਇਆ ਵੀ ਹੋਊਗਾ, ਬੇਅਦਬੀ ਵੀ ਕੀਤੀ ਹੋਊਗੀ। ਪਰਿਵਾਰਕ ਮੈਂਬਰ ਕੱਲ੍ਹ ਮਿਲ ਕੇ ਆਇਆ, ਹਰਦੀਪ ਮਿਲ ਕੇ ਆਇਆ ਮੇਰੇ ਖਿਆਲ, ਤੇ ਜੋ ਉਹ ਕਹਿ ਰਹੇ ਨੇ ਉਹ ਠੀਕ ਹੈ, ਕਿਉਂਕਿ ਉਹ ਗਲਤ ਤੇ ਕਹਿਣੀ ਨਹੀਂ ਅਜੇ, ਤੇ ਕੋਈ ਇਹ ਵੀ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ। ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਹੋਊਗਾ, ਜੋ ਉਹਨੇ ਦੱਸਿਆ ਉਹਨੇ ਬਾਹਰ ਆਣ ਕੇ ਦੱਸਿਆ ਹੋਊ।
ਜਿਸ ਤਰ੍ਹਾਂ ਅੱਜ ਜਿਹੜਾ ਮੈਡੀਕਲ ਚੈੱਕਅਪ ਕੀਤਾ ਗਿਆ, ਕੀ ਤੁਹਾਨੂੰ ਤੇ ਉਹਨਾਂ ਤੇ ਵਿਸ਼ਵਾਸ ਹੈਗਾ ਮੈਡੀਕਲ ਤੇ ਕਿ ਉਹ ਸਹੀ ਹੋ ਸਕਦਾ, ਜਾਂ ਉਹਨੂੰ ਅੱਜ ਵੀ ਕੋਈ ਜਿਸ ਤਰ੍ਹਾਂ ਪੁਲਿਸ ਆ ਜਿਹੜੀ ਕਦੇ ਉੱਧਰਲੇ ਗੇਟ ਲੈ ਕੇ ਜਾਂਦੇ ਤੇ?
ਡਾਕਟਰ ਸਾਹਿਬ, ਅੱਜ ਸੰਦੀਪ ਸੰਨੀ ਦਾ ਮੈਡੀਕਲ ਦੇ ਲਈ ਆਏ ਸੀ, ਕੀ ਸੀ ਜੀ?
ਹਾਂ, ਉਹਦਾ ਜੀ ਕੋਰਟ ਦੇ ਆਰਡਰ ਹੋਏ ਸੀਗੇ ਕਿ ਸੰਦੀਪ ਸਨੀ ਜੀ ਦਾ ਮੈਡੀਕਲ ਕਰਨਾ। ਉਹ ਮੈਡੀਕਲ ਤਿੰਨ ਡਾਕਟਰਸ ਦੇ ਬੋਰਡ ਵੱਲੋਂ ਕੀਤਾ ਗਿਆ ਤੇ ਉਹਦੀ ਰਿਪੋਰਟ ਹਲੇ ਉਹ ਪ੍ਰਿਪੇਅਰ ਕਰ ਰਹੇ ਆ। ਜੋ ਵੀ ਰਿਪੋਰਟ ਹੋਏਗੀ, ਉਹ ਫਿਰ ਅਸੀਂ ਕੰਸਰਨਡ ਅਥਾਰਟੀਜ਼ ਨੂੰ ਭੇਜ ਦਾਂਗੇ।
ਕਿਹੜੇ ਕਿਹੜੇ ਡਾਕਟਰਾਂ ਦਾ ਬੋਰਡ ਬਣਿਆ ਸੀ ਜੀ? ਕਿਹੜੇ ਕਿਹੜੇ ਡਾਕਟਰ ਸਪੈਸ਼ਲਿਸਟ ਦੇ ਬੋਰਡ?
ਉਹਦੇ ਵਿੱਚ ਤਿੰਨ ਡਾਕਟਰ ਸੀਗੇ ਜੀ। ਇੱਕ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡਿਸ਼ਨ, ਡਾਕਟਰ ਪੂਨਮ ਧੀਰ ਸਰਜਨ ਸੀ ਔਰ ਇੱਕ ਮੇਰਾ ਨਾਮ ਸੀਗਾ ਜੀ, ਡਾਕਟਰ ਰਾਹੁਲ ਆ, ਮੈਂ ਫਿਜ਼ੀਸ਼ੀਅਨ।
ਇਹ ਕਦੋਂ ਤੱਕ ਜਿਹੜੀ ਰਿਪੋਰਟ ਹੈ ਤਿਆਰ ਹੋ ਕੇ ਤੁਸੀਂ ਕਿਤੇ ਕੋਰਟ 'ਚ ਸਬਮਿਟ ਕਰਾਓਗੇ, ਜੇਲ੍ਹ 'ਚ ਜਾਂ ਉੱਚ ਅਧਿਕਾਰੀ?
ਇਹ ਸਾਨੂੰ ਜੀ ਕੋਰਟ ਦੇ ਆਰਡਰ ਆਏ ਨੇ ਤੇ ਉਸੇ ਉਹ ਜਿਸ ਚੈਨਲ ਦੇ ਥਰੂ ਕੋਈ ਵੀ ਜਦੋਂ ਕੋਈ ਇਨਕੁਆਇਰੀ ਹੁੰਦੀ ਹੈ ਜਾਂ ਕੋਈ ਮੈਡੀਕਲ ਹੁੰਦਾ, ਜਿਸ ਚੈਨਲ ਦੇ ਥਰੂ ਆਇਆ ਹੁੰਦਾ, ਉਸੇ ਚੈਨਲ ਦੇ ਥਰੂ ਅਸੀਂ ਬੈਕ ਉਹਨੂੰ ਭੇਜ ਦਿੰਦੇ ਹਾਂ।
ਜੇਕਰ ਉੱਦਾਂ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ ਪੋਜੀਸ਼ਨ ਸੀ ਜੀ ਮੈਡੀਕਲ ਦੇ ਲਈ?
ਪੋਜੀਸ਼ਨ ਜੀ ਐਕਚੁਅਲੀ ਹੁਣ ਬੋਰਡ ਮੈਂਬਰਸ ਨੇ ਅਸੀਂ ਸਾਰਾ ਕੁਝ ਦੇਖਿਆ, ਕੁਝ ਉਹਨਾਂ ਦੇ ਐਕਸ-ਰੇਜ਼ ਔਰ ਕੁਝ ਸੀਟੀ ਸਕੈਨਸ ਵਗੈਰਾ ਐਡਵਾਈਸ ਕੀਤੇ ਗਏ ਨੇ। ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰਲੀ ਕਮੈਂਟ ਕੀਤਾ ਜਾ ਸਕਦਾ ਹੈ।